ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਭਰਾ ਮੇਰੇ ਤਲਵੰਡੀ ਸਾਬੋ ਸਰਮੇ ਕੋਲੇ, ਤੇ ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ, ਤੇ ਸਰਮੇ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਇੱਕ ਘੈਂਟ ਟਰੈਕਟਰ ਅਰਜਨ ਆ, ਇੱਕ ਤਾਂ ਛੇ ਸੌ ਪੰਜ, ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਤੇ ਸਟੈਂਡਰਡ ਤੇ ਅੱਛਾ ਪੀਪੀ ਵਗੈਰਾ।
ਆ ਜਾਣੇ ਬਾਈ, ਉਹਨਾਂ ਨੂੰ ਵੀ ਆ ਜਾਣੇ, ਇਕੱਠੇ ਧੰਨਵਾਦ ਕਰ ਲਾਂਗੇ।
ਵਧੀਆ ਟਰੈਕਟਰ ਆ ਭਰਾ ਮੇਰੇ, ਤੇ ਕਰਦੇ ਆ ਗੱਲਬਾਤ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ ਬਾਈ? ਤੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇ ਤੁਹਾਨੂੰ ਬਾਈ। ਅੱਜ ਟਰੈਕਟਰ ਦਿਖਾਵਾਂਗੇ ਦੋ ਅੱਠ ਸੌ ਪਚਵੰਜਾ ਦਿਖਾਵਾਂਗੇ, ਦੋ ਤੁਹਾਨੂੰ ਹੌਲੈਂਡ ਦਿਖਾਵਾਂਗੇ, ਇੱਕ ਨੋਵੋ ਅਰਜਨ ਤੇ ਇੱਕ ਸਟੈਂਡਰਡ। ਛੇ ਸੱਤ ਟਰੈਕਟਰ ਦਿਖਾਵਾਂਗੇ ਬਾਈ ਇਹ ਵੀਡੀਓ ਦੇ ਵਿੱਚ, ਤੇ ਰੱਜ ਕੇ ਪਿਆਰ ਦਿਆ ਕਰੋ। ਤੇ ਬਾਈ ਗੁਰਵਿੰਦਰ ਨਾਲ ਮਿਲਵਾਉਂਦੇ ਆ, ਦੇਸੂ ਬਾਈ ਦਾ ਪਿੰਡ ਆ ਤੇ ਆਪਣਾ ਭਰਾ ਇਹ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ? ਐਦਾਂ ਸਤਿ ਸ਼੍ਰੀ ਅਕਾਲ ਬੁਲਾਓ।
ਠੀਕ ਹੈ ਜੀ।
ਉਹ ਠੀਕ ਹੋ?
ਅਰਜਨ ਬਾਰੇ ਦੱਸੋ ਸ਼ਰਮਾ ਜੀ।
ਅਰਜਨ ਬਿਲਕੁਲ ਨਵਾਂ ਟਰੈਕਟਰ ਆ, ਚਾਰੇ ਪਾਸਿਓਂ ਦਿਖਾ ਦਿਓ ਵੀਰੇ। ਇੱਕ ਜਣਾ ਇੱਧਰ ਵਗ ਜਾ ਕਰੋ, ਇੱਕ ਜਣਾ ਆ ਜਾ। ਤੇ ਸੋਹਣਾ ਟਰੈਕਟਰ ਆ ਬਾਈ, ਬਿਲਕੁਲ ਨਵਾਂ ਸ਼ੋਰੂਮ ਨੂੰ ਵੀ ਚੰਗੀ ਲੱਗੀ ਹੋਈ ਆ ਬਾਈ। ਠੀਕ ਹੈ, ਨਾਲ ਤੇ ਟਾਇਰ ਗੁਰਵਿੰਦਰ?
ਮਗਰਲੇ ਪਚਾਸੀ ਨੱਬੇ
ਪਿਛਲੇ ਨੱਬੇ ਪੈਸੇ ਟਾਇਰ ਆ ਜੀ, ਗੁੱਡੀਆਂ ਮੂਹਰੇ ਪੋਲੇ ਬਿਲਕੁਲ ਨਵੇਂ ਆ। ਠੀਕ ਆ, ਬੈਂਪਰ ਨੂੰ ਛੱਡ ਕੇ ਸਾਰਾ ਓਰੀਜਨਲ ਆ ਬਾਈ, ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ। ਤੇ
ਉਹ ਚੱਕ ਕੇ ਦਿਖਾ ਦਿੰਦੇ ਆਪਾਂ।
ਇੱਕ ਨਾ ਤੁਹਾਨੂੰ ਮੈਂ ਚੀਜ਼ ਦਿਖਾਵਾਂ ਬਾਈ, ਉਹਦੇ ਲਿਆ ਕੈਮਰਾ।
ਇੱਧਰ ਆ।
ਆਹ ਦੇਖ, ਹਜੇ ਤੱਕ ਨਾ ਬਾਈ ਰੇਸ ਵੀ ਨਹੀਂ ਖੁੱਲੀ। ਆ ਦੇਖੋ ਲੱਗੇ ਨਾ ਜੀ ਸਰਕਾਰੀ ਮੋਹਰ,
ਹਾਂਜੀ।
ਮਤਲਬ ਕਹਿਣਾ ਵਾ ਏਜੰਸੀ ਦੀਆਂ ਮੋਹਰਾਂ ਹੁੰਦੀਆਂ ਇਹ, ਹਜੇ ਤੱਕ ਖੁੱਲੀ ਨਹੀਂ ਵਿੱਚੋਂ ਵੀ।
ਇਹ ਪੰਜਾਬ ਨੰਬਰ ਹੈ ਸਰ?
ਹੈਂ?
ਪੰਜਾਬ ਨੰਬਰ ਹੈ।
ਹਰਿਆਣਾ ਨੰਬਰ ਹੈ ਜੀ, ਐਨ ਓ ਸੀ ਮਿਲੂ।
ਹਰਿਆਣਾ ਨੰਬਰ ਆ, ਐਨਓਸੀ ਮਿਲ ਜੂਗੀ ਭਰਾ, ਲੋਨ ਫਾਈਨੈਂਸ ਹੋ ਜੂਗਾ। ਤੇ ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਵੀ ਹੋ ਜੂ ਬਾਈ। ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਏ ਬਾਈ, ਜਿਵੇਂ ਤੁਹਾਡੀ ਤਸੱਲੀ ਹੁੰਦੀ ਆ। ਠੀਕ ਹੈ ਗੱਲ, ਬਿਲਕੁਲ ਨਵਾਂ ਟਰੈਕਟਰ ਆ, ਮਾਡਲ ਆ ਸਤਾਰਾਂ ਗੁਰਵਿੰਦਰ, ਹਨਾ?
ਹਾਂਜੀ।
ਨੋਵੋ ਆ ਨਾ, ਤਿੰਨ ਸਪੀਡ ਹੈ, ਤਿੰਨ ਸਪੀਡ
ਨੋਵੋ ਤਿੰਨ ਸਪੀਡ, ਡਬਲ ਡਿਸਟ੍ਰੀਬਿਊਟਰ, ਸਤਵੰਜਾ ਐਚ ਪੀ ਵਾਲਾ ਟੌਪ ਮਾਡਲ ਹੈ।
ਤੇਰੇ ਆ ਡਰਾਈ ਜਾਂਦਾ, ਮੈਨੂੰ ਡਰਾਈ ਜਾਂਦਾ, ਡਰਾਉਂਦਾ ਆ, ਬੱਤੇ ਡਰਾਉਂਦਾ।
ਇਹ ਤਾਂ ਨਹੀਂ ਡਰਾਉ। ਕੋਈ ਨਹੀਂ, ਮਾੜਾ ਜਿਹਾ ਕਰ ਲਾ।
ਮਾੜਾ ਜਿਹਾ ਨਹੀਂ ਬਾਬਾ ਸਾਰਾ ਕਰੂੰਗਾ ਮੈਂ। ਕਿੰਨੇ ਦਾ ਗੁਰਵਿੰਦਰ?
ਦੱਸ ਦਿਓ। ਪਚਵੰਜਾ ਹਜ਼ਾਰ ਦਾ ਦੇ ਦੇਂਗੇ।
ਜੈ
ਤੁਸੀਂ ਦੱਸ ਦਿਓ,
ਸਹੀ ਦੱਸ ਦੇ, ਤੂੰ ਹੀ ਦੱਸ ਦੇ ਵੀਰ, ਕਿਉਂ ਯਾਰ ਮੈਂ ਥੋ ਕਰਾਉਣੇ ਹੁੰਦੇ।
ਦੱਸ ਦਿਓ, ਕੋਈ ਨਹੀਂ, ਕਰਦੇ ਜਾਇਜ਼ ਜਿਹਾ ਕੋਈ।
ਨਹੀਂ ਦੱਸੋ ਕਿੰਨੇ ਕਿਹਾ ਸੀ
ਸਾਢੇ ਪੰਜ ਲੱਖ ਦਾ ਦੇ ਦੇ।
ਯਾਰ? ਮੈਂ ਚਾਲੀ ਹਜ਼ਾਰ ਕਹਿਣ ਨੂੰ ਕਰਜੀ ਕਹਿ ਕਹਿਣਾ ਬਾਈ, ਕਹਿਦਾ ਮੈਂ
ਨਹੀਂ, ਚਾਲੀ ਦਾ, ਚਾਲੀ ਦਾ ਘੱਟ ਹੈ ਜੀ, ਚੱਲ ਕੋਈ ਨਹੀਂ, ਮੌਕੇ ਤੇ ਕਰ ਲਾਂਗੇ। ਤੁਸੀਂ ਕਹਿ ਦਿਓ।
ਚਾਲੀ ਕਹਿਦਾ ਮੈਂ।
ਚਾਲੀ ਨਾ ਕਰੋ।
ਬਾਈ ਯਾਰ ਬਿਆਲੀ ਹਜ਼ਾਰ ਦਾ ਲੈ ਜਿਓ,
ਚਲ ਕੋਈ ਨਹੀਂ, ਸ਼ਰਮੇ ਨੇ ਗਏ ਤਾਂ ਚੱਲ ਕੋਈ।
ਬਿਆਲੀ ਹਜ਼ਾਰ ਦਾ ਦੇ ਦਿਓ। ਤੇ ਮੈਂ ਤੁਹਾਨੂੰ ਗੱਲ ਦੱਸਦਾ, ਤੂੰ ਪੜਦੇ ਜੇ ਨਾਲ ਜਿੰਨਾ ਪਹਿਲਾਂ ਮੂੰਹ ਚੋਂ ਨਿਕਲਿਆ ਉਨਾ ਹੀ ਆ। ਚਾਲੀ ਹਜ਼ਾਰ ਦਾ ਹੀ ਲੈ ਜਿਓ ਬਾਈ। ਠੀਕ ਹੈ ਗੁਰਵਿੰਦਰ, ਧੱਕਾ ਨਹੀਂ ਹੋ ਗਿਆ
ਠੀਕ ਹੈ ਜੀ। ਨਹੀਂ ਹੋਇਆ
ਉਹ ਭਰਾ ਆਪਣੇ ਬਾਈ। ਚੌਦਾਂ ਮਾਡਲ ਆ ਵੀਰੇ, ਕ੍ਰੋਸ ਕਰ ਇੰਜਨ ਆ, ਚਾਰੇ ਪਾਸੇ ਦਿਖਾਇਆ ਵੀਰ ਬਣ ਕੇ, ਸਾਰਾ ਓਰੀਜਨਲ ਆ, ਲੋਨ ਡੈਂਸਿਟੀ ਕਿਹੜਾ ਬੰਦਾ
ਬਿਲਕੁਲ।
ਆਪਣਾ ਦੋਸਤ ਹੈ ਯਾਰ, ਆਪਣੇ ਤੋਂ ਬਿਨਾਂ ਪੁੱਛਦੇ ਨਾ ਟਰੈਕਟਰ ਲਵੇ ਤੇ ਨਾ ਵੇਚੇ। ਕਿਉਂ ਗੁਰਵਿੰਦਰ?
ਹਾਂਜੀ।
ਠੀਕ ਹੈ, ਸਾਰਾ ਜੈਨੂਅਨ ਟਰੈਕਟਰ ਬਾਈ। ਤੇ ਛਤਰੀ ਕਿੱਧਰ ਗਈ ਸੀ?
ਛਤਰੀ ਆਈ ਨਹੀਂ ਆਪਣੇ, ਦੇ ਦਿਆਂਗੇ ਕੋਈ ਨਹੀਂ, ਛਤਰੀ ਛਤਰੀ ਦੇ ਦਿਆਂਗੇ, ਦੇ ਦਿਆਂਗੇ।
ਫੇਰ ਆਈ ਨਹੀਂ, ਫਿਰ ਹੁਣ ਕੀ ਕਰਕੇ ਅਸੀਂ, ਧੁੱਪ ਬਾਲੀ ਪੈੜੀ ਆ। ਛਤਰੀ ਬਾਈ ਮਿਲ ਜੂ, ਡੰਡਾ ਫੱਟੀ ਛਤਰੀ ਸਭ ਕੁਝ ਮਿਲੂਗਾ। ਤੇ ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਲੋਨ ਫੈਂਸ ਵੀ ਕਰ, ਕ੍ਰੋਸ ਕਰ ਇੰਜਨ।
ਕਲਾਸ ਕਰ ਇੰਜਨ
ਤੇ ਮੈਂ ਤੁਹਾਡੀ ਤਸੱਲੀ ਕਰਾਣਾ ਕ੍ਰੋਸ ਕਰ ਇੰਜਨ ਦੀ ਤਾਂ। ਲੈ ਕੈਮਰਾ ਨਹੀਂ ਉਰੇ ਵੀਰੇ, ਇੱਥੇ ਮਾਰੋ।
ਹਰਿਆਣਾ ਨੰਬਰ ਜੀ।
ਆਹ ਲਿਖਿਆ ਜੀ ਕ੍ਰੋਸ ਕਰ, ਲਿਖਿਆ ਨਾ ਬਾਈ ਕ੍ਰੋਸ ਕਰ। ਇਹ ਤਾਂ ਹੋ ਗਈ ਗੁਰਵਿੰਦਰ ਡਿਮਾਂਡ।
ਹਾਂਜੀ
ਉਹ ਗੁਰਵਿੰਦਰ ਤੇਰਾ ਭਾਈ ਆ ਉਹ ਉੱਪਰ ਦਾ?
ਹਾਂ, ਉਧਰ ਹੀ ਫਿਰਦਾ।
ਅੱਛਾ, ਚਾਰ ਲੱਖ ਅਠਾਹਠ ਹਜ਼ਾਰ ਬੜਾ ਯਾਰ ਲਿਖੀ ਬੈਠਾ ਰੇਟ ਯਾਰ ਬਾਈ ਯਾਰ।
ਅਸੀਂ ਤਾਂ ਜਾਇਜ਼ ਹੀ ਲਿਖਿਆ, ਤੁਸੀਂ ਦੱਸੋ।
ਲੈ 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 ਮਾਰਨੇ ਕਿ ਲੋਕ ਤੂੰ।
ਟਰੈਕਟਰ ਵੀ ਦੇਖੋ ਸ਼ਰਮਾ ਜੀ, ਟਾਇਰ ਵੀ ਦੇਖੋ, ਨੱਬੇ ਪੈਸੇ ਟਾਇਰ।
ਤੇ ਪੈਸੇ ਵੀ ਦੇਖਿਓ, ਪੈਸੇ ਵੀ ਦੇਖਿਓ, ਨਵੇਂ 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 ਲਿਆ ਕੇ ਦੇਵਾਂਗੇ ਬੈਂਕ ਚੋਂ, ਬੈਂਕ ਚੋਂ ਕਢਾ ਕੇ।
ਕਿਰਲੋਸਕਰ ਭਾਲਿਆ ਨਹੀਂ ਸੀ ਹੁੰਦਾ ਚੌਦਾਂ ਮਾਡਲ। ਕੋਈ ਨਹੀਂ, ਟਰੈਕਟਰ ਵੀ ਨਵਾਂ ਹੀ ਦੇਵਾਂਗੇ।
ਕਿੰਨੇ ਦਾ?
ਇੱਕੋ ਹੀ ਦੱਸ ਦਿਆਂ, ਸਾਢੇ ਚਾਰ ਲੱਖ।
ਇੱਕੋ ਕੀ ਹੋ ਗਿਆ ਇਹ?
ਟਰੈਕਟਰ ਵੀ ਦੇਖੋ, ਕੈਮਰਾ ਮਾਰ ਕੇ ਚਾਰ ਚਫੇਰੇ,
ਮੈਂ ਪੈਂਤੀ ਚਾਲੀ ਹਜ਼ਾਰ ਕਹੂਗਾ, ਕਿੰਨੇ ਦਾ ਤੁਹਾਨੂੰ?
ਜਾਇਜ਼ ਹੀ ਹੈਗਾ।
ਜਾ ਜਾ ਦੇ ਗੁਰਵਿੰਦਰ, ਤੂੰ ਹੀ ਦੱਸ, ਤੂੰ ਹੀ ਦੱਸ।
ਦੱਸੋ ਫਿਰ ਤੁਸੀਂ ਦੱਸੋ, ਤੁਸੀਂ ਦੱਸੋ, ਮੈਂ
ਚਾਲੀ ਹਜ਼ਾਰ ਰੁਪਏ ਦਾ ਟਰੈਕਟਰ ਲੈ ਜੇ ਪਈ ਕਹਿਦਾ।
ਦੇ ਦਿਆਂਗੇ।
ਕਿਉਂ ਜੀ? ਚਾਲੀ ਹਜ਼ਾਰ ਦਾ ਟਰੈਕਟਰ ਲੈ ਜਾਓ ਬਾਈ, ਚਾਰ ਲੱਖ ਬਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਕੇ ਜਾਓ ਬੇਸ਼ੱਕ। ਉਸ ਤੋਂ ਬਾਅਦ ਫੇਰ ਚੌਦਾਂ ਆ ਗਿਆ, ਉਹਦੇ ਟਾਇਰ ਹੈਗੇ ਸੀ ਬਾਈ ਪਚਾਸੀ ਨੱਬੇ ਪੈਸੇ, ਇਹਦੇ ਪਚਾਸੀ ਪੈਸੇ ਟਾਇਰ ਆ। ਟਰੈਕਟਰ ਇਹ ਵੀ ਰੀਜਨਲ ਆ ਸਾਰਾ ਬਾਈ, ਜੈਨੂਅਨ ਆ ਜੀ। ਇਹ 'ਚ ਵੀ ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਫੈਂਸ ਹੋ ਜੂ। ਇਹ ਵੀ ਟਰੈਕਟਰ ਕ੍ਰਾਸ ਕਰਾ
ਹਾਂ,
ਠੀਕ ਹੈ ਗੱਲ ਬਾਈ।
ਟੈਂਕੀ ਵਾਲਾ ਬੰਪਰ ਲੱਗਿਆ ਜੀ,
ਤੇ ਬੈਂਪਰ ਵੀ ਟੈਂਕੀ ਵਾਲਾ ਲਾਈ ਬੈਠਾ ਸੱਤ ਅੱਠ ਹਜ਼ਾਰ ਵਾਲਾ ਬਾਈ, ਨਹੀਂ ਤਿੰਨ ਹਜ਼ਾਰ ਦਾ ਬੈਂਪਰ ਲੱਗ ਜਾਂਦਾ ਬਾਈ।
ਮਗਰਾਟ ਵੀ ਨਵੇਂ ਆ ਜੀ।
ਤੇ ਚਲਾ ਕੇ ਬਾਹ ਕੇ ਜਿਵੇਂ ਮਰਜ਼ੀ ਤਸੱਲੀ ਕਰਕੇ ਲੈ ਕੇ ਆਏ ਬਾਈ, ਰੁਪਈਏ ਦਾ ਰੁਪਈਆ ਟਰੈਕਟਰ। ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਲੋਨ ਫੈਂਸ ਵੀ ਕ੍ਰਾਸ ਕਰ ਇੰਜਨ। ਚਾਰ ਲੱਖ ਅਠੱਤਰ ਹਜ਼ਾਰ ਇਹਦਾ ਲਿਖੀ ਬੈਠਾ ਯਾਰ,
ਨਹੀਂ ਠੀਕ ਲੱਗਦਾ ਮੈਨੂੰ ਤਾਂ।
ਪੰਜ ਲਿਖਦੇ ਇੱਥੇ, ਫਿਰ ਵੀ ਠੀਕ ਲੱਗੂ ਬਾਈ।
ਇਹ ਪੰਜ ਵਾਲਾ ਹੁੰਦਾ ਤਾਂ ਪੰਜ ਵਾਲਾ ਲਿਖ ਦਿੰਦੇ, ਜਿੰਨੇ ਵਾਲਾ ਹੈਗਾ ਉਹਨਾਂ ਕੀ ਲਿਖਿਆ ਜ਼ਿਆਦਾ।
ਕਿੰਨਾ ਸਹੀ ਰੇਟ ਦੱਸ?
ਸੱਠ ਹਜ਼ਾਰ ਦਾ, ਪਚਵੰਜਾ ਹਜ਼ਾਰ ਦਾ, ਸਾਢੇ ਚਾਰ
ਨਾ ਨਾ, ਪੰਤਾਲੀ ਹਜ਼ਾਰ ਦਾ ਟਰੈਕਟਰ ਲੈ ਜੇ ਬਾਈ ਯਾਰ, ਕੁਛ ਕਹੀ ਜਾਵੇ। ਕਿਉਂ ਗੁਰਵਿੰਦਰ,
ਦੇ ਦੇਂਗੇ, ਦੇ ਦੇ।
ਦੇ ਦਾਂਗੇ? Very good. ਉਦੋਂ ਬਾਅਦ ਹੈਗਾ ਸਟੈਂਡਰਡ ਚੌਦਾਂ ਮਾਡਲ ਹੈ ਇਹ, ਚੌਦਾਂ ਮਾਡਲ ਆ, ਪਾਵਰ ਸਟੀਅਰਿੰਗ ਆ, ਸਾਰਾ ਓਰੀਜਨਲ ਆ ਇਹ।
ਚੌਦਾਂ ਮਾਡਲ ਹੈ ਜੀ, ਸਾਰਾ original A to Z, A to Z original।
ਇੰਨਾ ਸੋਹਣਾ ਟਰੈਕਟਰ। ਅੱਛਾ ਯਾਰ, ਇਹ ਤੇਰੇ ਅੱਠ ਸੌ ਪਚਵੰਜਾ ਨੌ ਵੀ ਸੋਹਣੀ ਹੈ ਜਾਂ ਸੋਹਣਾ ਜਿਹਾ ਹੈਨਾ ਬਾਈ,
ਹਾਂ, ਬੜਾ ਨਵਾਂ ਟਰੈਕਟਰ, ਬਹੁਤ ਜ਼ਿਆਦਾ ਨਵਾਂ,
ਸੱਚੀ ਓਰੀਜਨਲ ਆ, ਉਹ ਤਾਂ ਨਹੀਂ ਕਿਤੇ ਰੰਗ ਰੰਗ।
ਸੱਚੀ ਓਰੀਜਨਲ ਹੈ। ਬਸ ਇੰਨਾ ਕੋ ਰੰਗ ਪੱਟਿਆ ਨੇ, ਸ਼ੋਅ ਲਾ ਕੇ ਰੱਖੀ ਵੀ।
ਅੱਛਾ, ਬਾਹਲਾ ਸੋਹਣਾ ਹੈ। ਤੇ ਬਾਈ ਪਾਵਰ ਸਟੀਅਰਿੰਗ ਆ, ਸੋਲਾਂ ਦੇ ਟਾਇਰਾਂ ਵਾਲਾ, ਪਿਛਲੇ ਪਚਾਸੀ ਚੇਂਜਰ ਵਾਲਾ ਜੀ, ਪਚਾਸੀ ਇੰਜਨ।
ਹਾਂ, ਸੋਲਾਂ ਦੇ ਟਾਇਰਾਂ ਵਾਲਾ, ਚੇਂਜਰ ਵਾਲਾ ਜੀ। ਬਾਰਾਂ ਸਪੀਡਾਂ ਅੱਗੇ ਨੂੰ ਹੈਗੀਆਂ, ਚਾਰ ਸਪੀਡਾਂ ਪਿੱਛੇ ਨੂੰ ਹੈ, ਡਬਲ ਡਿਸਟ੍ਰੀਬਿਊਟਰ।
ਲਓ ਜੀ, ਜਿੰਨਾ ਪੁੱਠਾ ਸਿੱਧਾ ਭੱਜਦਾ ਉਨਾ ਹੀ ਪੁੱਠਾ ਭੱਜਦਾ ਬਾਈ।
ਹਾਂ, ਭਾਈ ਦਾ ਬਹੁਤ ਪੰਜਾਹ ਸੱਠ ਦੀ ਸਪੀਡ ਹੈ ਸੜਕ ਤੇ ਵੀ, ਤੇ ਆਹ ਤਾਂ ਲਿਖੀ ਤੇ ਬਹੁਤ ਵੱਧ ਭੱਜਦਾ ਜੀ।
ਅੱਛਾ, ਇਹ ਤਾਂ ਤੂੰ ਮੈਨੂੰ ਹੋਰ ਨਹੀਂ ਹੋਰ ਕੁਝ ਕਿਹਾ ਸੀ ਤੂੰ ਮੈਨੂੰ, ਨਹੀਂ ਸਪੀਟਾਂ ਕਿਹਾ ਸੀ ਕੁਝ।
ਚੇਂਜਰ ਵਾਲਾ
ਅੱਗੇ ਨੂੰ ਕਿੰਨੀਆਂ ਸਪੀਟਾਂ ਦੀਆਂ?
ਬਾਰਾਂ
ਅੱਗੇ ਨੂੰ ਬਾਈ ਕਹਿੰਦਾ ਬਾਰਾਂ ਸਪੀਟਾਂ, ਕਿਉਂ ਮੈਨੂੰ ਉਹਦੇ ਨੌਲੇਜ ਨਹੀਂ ਹੈਗੀ ਬਾਰਾਂ ਸਪੀਟਾਂ ਕਿਵੇਂ ਤੇ ਪਿੱਛੇ ਨੂੰ ਕਿਵੇਂ?
ਹੂੰ ਚੇਂਜਰ ਵਾਲਾ ਪਿੱਛੇ ਨੂੰ ਅੱਠ ਸਪੀਡ।
ਅੱਠ ਸਪੀਟਾਂ। ਜਿਹੜੇ ਇਹਦੀ ਪੀਟੀਓ ਆ, ਪੀਟੀਓ ਇਹਦੇ ਵੀ ਅੱਡ ਗੇਅਰ ਲੱਗੂ ਇਹਦਾ ਜਿਵੇਂ।
ਹੂੰ ਹਾਂ, ਪੀਟਕੋ ਦਾ ਵੀ ਹੈਗਾ। ਮੈਂ ਕਹਿੰਦਾ ਪਾਰਕਿੰਗ ਵੀ ਲੱਗਦੀ ਹੈ ਸਾਈਡ ਤੋਂ ਇਹਦੇ, ਉਹ ਅੱਡ ਗੇਅਰ ਹੈਗਾ।
ਨਹੀਂ, ਇਹ ਪੰਜ ਸੌ ਚਾਲੀ ਚੱਕਰਾਂ 'ਚ ਚੱਲਦਾ ਕਿ ਹਜ਼ਾਰ 'ਚ ਵੀ ਹੋ ਜਾਂਦਾ?
ਇਹ ਤਾਂ ਹੋ ਸਕਦਾ ਪੰਜ ਹੋ ਜਾਂਦਾ ਹੋਵੇ, ਇੰਨਾ ਆਪਾਂ ਨੂੰ ਵੀ ਨਹੀਂ ਪਤਾ। ਪੰਜ ਸੌ ਚਾਲੀ ਵਾਲਾ ਹੀ ਹੈ।
ਠੀਕ ਹੈ ਜੀ।
ਹਾਂ, ਆਹ ਚੇਂਜਰ ਹੈ ਇਹਦੇ, ਆਹ ਹਾਈ ਲੋ ਆ ਗਿਆ ਉੱਪਰ, ਇਹ ਬ੍ਰੇਕਾਂ ਵਾਲਾ, ਪਾਰਕਿੰਗ ਅੰਦਰੋਂ ਹੀ ਲੱਗਦੀ ਹੈ, ਗੇਅਰ ਤੇ ਖੜ ਜਾਂਦਾ ਹਲਦਾ ਹੀ।
ਅੱਛਾ, ਲੈ ਬਈ ਬ੍ਰੇਕ ਬਰੂਕ ਜੇ ਵੀ ਇਹਦੇ ਕਹਿੰਦਾ ਨਾ ਇੰਜਨ 'ਚੋਂ ਹੀ ਲੱਗਦੇ ਆ ਕਹਿੰਦਾ, ਬਾਹਰੋਂ ਨਹੀਂ ਲੱਗਦੇ।
ਪੰਜਾਬ ਨੰਬਰ ਸੰਗਰੂਰ। ਆਹ ਦੇਖੋ ਸ਼ਰਮਾ ਜੀ।
ਮਤਲਬ ਗੇਅਰ ਆ ਕਹਿੰਦਾ ਇਹਦਾ, ਡਬਲ ਡਿਸਟ੍ਰੀਬਿਊਟਰ ਵੀ ਆ ਬਈ ਸੱਚ, ਇਹ ਉਹ ਲੱਗਿਆ ਪਿਆ।
ਹਾਂ, ਡਬਲ
ਇਹਦੇ ਲੋਨ ਫੈਂਸ ਵੀ ਹੋ ਜਾਊਗਾ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ। ਤੇ ਗੁਰਵਿੰਦਰ ਮੈਨੂੰ ਆਹ ਡਰਾਉਂਦਾ ਪੱਚੀ ਹਜ਼ਾਰ ਯਾਰ।
ਪੱਚੀ ਡਾ ਦਿੰਨੇ ਆ ਫਿਰ।
ਨਹੀਂ ਯਾਰ, ਤੂੰ ਦੇਣਾ ਕਿੰਨੇ ਦਾ ਦੱਸ ਕੋਈ ਹੋਰ ਉਹ ਫਿਰ ਫਿਰ ਕੀ ਹੋਇਆ ਪੰਜਾਬ ਦਾ?
ਚਾਰ ਲੱਖ ਦਾ ਦੇ ਦੇ। ਪੰਜਾਬ ਨੰਬਰ ਸੰਗਰੂਰ, ਫਸਟ ਓਨਰ,
ਚਲੋ ਪੰਜਾਬ ਨੰਬਰ ਅਸੀਂ ਪੈਸੇ ਦੇ ਦਾਂਗੇ। ਕਿੰਨੇ ਦਾ ਗੁਰਵਿੰਦਰ?
ਚਾਰ ਲੱਖ ਦਾ,
ਨੱਬੇ ਪਚਾਨਵੇਂ ਹਜ਼ਾਰ ਕਹਦੇ ਕਹਦੇ।
ਨੱਬੇ ਦਾ ਦੇ ਦੇ।
ਮੈਂ ਹੁਣ ਵਹਿਤ ਕਰੂੰਗਾ, ਵਨ ਯਾਰ ਵਹਿਤ ਕਰਨਾ ਮੈਂ ਤਾਂ ਕਰੂੰਗਾ।
ਹੋਰ ਨਾ ਕਰੀ, ਹੋਰ ਮਰਜ਼ੀ ਹੈ ਉਹਦੀ।
ਪੈਂਤੀ ਹਜ਼ਾਰ ਦਾ ਉੱਡ ਗਿਆ ਬਾਈ,
ਹੂੰ
ਪੰਜ ਮੈਂ ਤਾਂ
ਰਹਿ ਗਿਆ,
ਪਚਾਸੀ ਹਜ਼ਾਰ ਰੁਪਇਆ ਰਹਿ ਗਿਆ। ਤਿੰਨ ਲੱਖ ਦੇ ਪਚਾਸੀ ਹਜ਼ਾਰ ਦਾ ਰੇਟ ਲੈ ਜਾਓ ਬਾਈ।
ਚੱਲ ਦੇ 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 ਦੇਂਗੇ।
ਗੁਰਵਿੰਦਰ, ਉਹ ਹਾਉਲੈਂਡ ਕਿੱਥੇ ਖੜੇ ਆ?
ਆਹ
ਆ ਕੀ ਦਾ
ਇਹ ਨਹੀਂ ਆਪਣੇ
ਲੈ ਬਾਈ, ਤੁਹਾਨੂੰ ਹਾਉਲੈਂਡ ਦਿਖਾਉਣਾ ਮੈਂ ਦੋ ਹੋਰ ਆ। ਜਵਾਕ ਜਿਹਨੂੰ ਪਤਾ ਤਾਂ
ਆਪਣੇ
ਪਤਾ ਮੈਨੂੰ ਭਾਈ
ਆਹ ਪਰਲਾ ਸੱਤ ਮਾਰ,
ਬਾਈ ਹਾਉਲੈਂਡ ਪਚਵੰਜਾ ਐਚ ਪੀ।
ਸੱਤ ਮਾਰ
ਉਹ ਬਾਈ ਹੈਲੋ, ਚੁੱਪ ਕਰ ਜਾ, ਮੈਂ ਵੀਡੀਓ ਬਣਾ ਰਿਹਾ। ਬਾਈ ਜੀ ਸੱਤ ਮਾਡਲ ਆ, ਪਚਵੰਜਾ ਐਚ ਪੀ, ਨਵੇਂ ਟਾਇਰ ਬਾਈ। ਆ ਦੇਖੋ ਬੀਕੇਟੀ ਹਜੇ ਬਾਈ ਗੁੱਡੀਆਂ ਤੇ ਵੀ ਲਿਖਿਆ B K T commander tyre ਆ ਬਾਈ।
ਬੀਕੇਟੀ ਕਮਾਂਡਰ
ਚਾਰੇ ਟਾਇਰ ਨਵੇਂ ਆ, ਚਾਰੇ ਟਾਇਰਾਂ ਦੀ ਗੁੱਡੀਆਂ ਦੇ ਉੱਤੇ B K T ਇਹਦੇ ਲਿਖਿਆ ਪਿਆ। ਗੁਰਵਿੰਦਰ, ਸਾਰਾ ਓਰੀਜਨਲ ਆ?
ਸਾਰਾ ਓਰੀਜਨਲ ਹੈ ਜੀ, ਮਗਰਾਟਾ ਦੇ ਅੰਦਰ ਕੰਪਾਊਂਡ ਵੱਜਿਆ ਹੋਇਆ ਕਾਲਾ ਕੱਲਾ।
ਠੀਕ ਆ ਬਾਈ। ਕੋਕਾ ਪੀਸ ਟਰੈਕਟਰ ਆ, ਥ੍ਰੀ ਸਪੀਡ ਹੈ ਨਾ?
ਟੂ ਸਪੀਡ ਹੈ ਜੀ, simple steering.
ਦੋ speed, Simple steering, two speed, ਪਚਵੰਜਾ ਐਚ ਪੀ ਵਾਲਾ ਨਾ ਇਹ?
Copy ਅੱਠ ਦੀ ਹੈ, ਹਰਿਆਣਾ ਨੰਬਰ ਹੈ ਜੀ। ਹਾਂ, ਪਚਵੰਜਾ ਐਚ ਪੀ ਵਾਲਾ।
ਪਚਵੰਜਾ ਐਚ ਪੀ, ਟਾਇਰ ਬਿਲਕੁਲ ਤਾਜ਼ੇ ਬਾਈ।
ਬਿਲਕੁਲ ਤਾਂ।
ਗੁੱਡੀਆਂ ਦੇ ਸਾਥ ਹਜੇ B K T ਲਿਖਿਆ ਹੋਇਆ, B K T commander tyre.
ਹਾਂ,
ਗੁਰਵਿੰਦਰ, ਅੱਛਾ,
ਤਿੰਨ ਚੁਰੰਜਾ ਸੱਤ ਮਾਡਲ।
ਆਹ ਰੇਟ ਤਾਂ ਸਹੀ ਹੈ ਯਾਰ। ਨਹੀਂ, ਰੇਟ ਸਹੀ ਪਰ ਮੈਂ ਇੱਥੇ ਮੰਨ ਮੰਨ ਗਿਆ ਤੈਨੂੰ ਇਹ ਤਾਂ।
ਟਰੈਕਟਰ ਵੀ ਦੇਖੋ ਬਸ ਸਹੀ ਹੈ।
ਸੱਤ ਮਾਡਲ ਆ ਬਾਈ, ਰੇਟ ਸਹੀ ਆ ਤੇ ਫਾਇਦਾ ਉਠਾ ਲਿਓ ਅੱਜ ਆ ਟਰੈਕਟਰ ਦਾ ਬਾਈ। ਤੁਹਾਨੂੰ ਹੱਥ ਬੰਨ ਕੇ ਬੇਨਤੀ।
ਸੱਤਰ ਬਹੱਤਰ ਹਜ਼ਾਰ ਦੇ ਇਕੱਲੇ ਟਾਇਰ ਆ ਚਾਰੇ।
ਮੈਂ ਦੇਖ ਲਏ ਵੀਰੇ, ਦੇਖ ਲਏ, ਸੱਤਰ ਹਜ਼ਾਰ ਰੁਪਏ ਤਾਂ ਮੈਂ ਦੇਖ ਲਿਆ।
ਹਾਂ,
ਡੰਡਾ ਫੱਟੀ ਛਤਰੀ ਕੀ ਆ?
ਛਤਰੀ ਹੈ ਨਹੀਂ ਕਿ ਡੰਡਾ ਫੱਟੀ ਹੈਗੀ ਐ ਤਾਂ ਹੈ ਨਹੀਂ।
ਛਤਰੀ ਦੇ ਦਿਓ, ਗਰਮੀ ਵਾਲੇ ਦੇ ਦਿਓ, ਬਾਹਲੀ ਗਰਮੀ ਹੈ, ਦੇ ਦੇਗਾ।
ਚੱਲ ਦੇ ਦੇ, ਕਰ ਲਾਂਗੇ, ਦੇ ਦੇ।
ਛਤਰੀ ਲੈ ਲਾਂਗੇ ਬਾਈ ਆਪਾਂ। ਛਤਰੀ ਬਾਈ ਐਵੇਂ ਨਾ ਕਹੋ ਕਿ ਛਤਰੀ ਕਹਿੰਦਾ ਸ਼ਰਮਾ, ਛਤਰੀ ਵੀ ਤਿੰਨ ਤਿੰਨ ਚਾਰ ਹਜ਼ਾਰ ਰੁਪਏ ਲੱਗ ਜਾਂਦਾ ਹੁੰਦਾ।
ਹਾਂ,
ਤੁਹਾਡੇ ਵਾਸਤੇ ਹੈ ਭਰਾਵਾ ਪਿ- ਪਿਆਰ ਬਹੁਤ ਪ੍ਰੇਮ। ਸੱਤ ਮਾਡਲ, ਤਿੰਨ ਲੱਖ ਚੁਰੰਜਾ ਹਜ਼ਾਰ ਰੇਟ। ਕਿੰਨੇ ਦਾ?
ਇੱਕੋ ਹੀ ਦੱਸੂਗਾ ਹੁਣ ਮੈਂ, ਪੈਂਤੀ ਹਜ਼ਾਰ ਦਾ ਦੇ ਦੇ।
ਹਾਂ ਬਾਈ, ਰੇਟ ਸਹੀ ਆ। ਮੈਂ ਵੀਡੀਓ ਦੇਖ ਲਿਓ, ਆਪਾਂ ਸਹੀ ਗੱਲ ਕਹੀ, ਰੇਟ ਸਹੀ ਕਿਹਾ ਬਾਈ ਨੇ।
ਰੇਟ ਕੋਈ ਜ਼ਿਆਦਾ ਨਹੀਂ,
ਪੈਂਤੀ ਕਿਹਾ ਸੀ।
ਪੈਂਤੀ।
ਉਹ ਵੱਡਾ ਭਾਈ ਖੜਾ ਪਿਛਲੇ ਪਾਸੇ, ਉਹ ਅੱਖਾਂ ਜਿਹੀਆਂ ਕੱਢੀਆਂ ਦਾ ਮੇਰੇ ਕੰਨੀ। ਬਾਈ ਪੈਂਤੀ ਕਹਿੰਦਾ, ਬਾਈ ਨੂੰ ਤੀਹ ਹਜ਼ਾਰ ਰੁਪਇਆ ਦੇ ਲਿਓ। ਤੁਹਾਨੂੰ ਟਰੈਕਟਰ ਇੰਨੇ ਦਾ ਮਾੜਾ ਨਹੀਂ ਬਾਈ, ਟਾਇਰ ਹੀ ਬਾਈ ਪਚੱਤਰ ਹਜ਼ਾਰ ਰੁਪਏ ਦੇ ਟਰੈਕਟਰ ਦੇ, ਤੇ ਛਤਰੀ ਵੀ ਤੁਹਾਨੂੰ ਲਾ ਕੇ ਦੇਊਗਾ ਚਾਰ ਹਜ਼ਾਰ ਦੀ, ਜਿਹੜੀ ਨਾਰਮਲ ਹੁੰਦੀ ਆ, ਮਤਲਬ ਹੁੱਡ ਲੋਹੇ ਵਾਲਾ, ਠੀਕ ਆ, ਉਹ ਮਿਲੂਗਾ।
ਹਾਂ ਹਾਂ
ਤੇ ਇਹਨੂੰ ਥੱਲੇ ਕਰੀ ਵੀਰੇ ਯਾਰ। ਉਸ ਤੋਂ ਬਾਅਦ ਆ ਗਿਆ ਦਸ ਮਾਡਲ, ਇਹ ਵੀ ਪ- ਅੱਛਾ ਠੀਕ ਆ ਬਾਈ ਜੀ, ਪੰਜਾਬ ਨੰਬਰ ਆ ਪੀ ਵੀ ਗਿਆਰਾਂ ਪਟਿਆਲਾ ਹਨਾ ਬਾਈ, ਪਟਿਆਲਾ ਹੀ ਨਾ।
ਹਾਂ, ਮਾੜਾ ਕਾਪੀ ਦਾ ਪਾਸਿੰਗ ਪੱਚੀ ਵਿਕ ਰਹੀ, ਪੰਜਾਬ ਨੰਬਰ।
ਟਾਇਰ ਇਹਦੇ ਵੀ ਬਾਈ ਨੱਬੇ ਪੈਸੇ ਆ ਪਿਛਲੇ, ਮੂਹਰਲੇ ਸੱਤਰ ਪਚੱਤਰ ਪੈਸੇ ਆ ਜੀ। ਪਾਵਰ ਸਟੀਅਰਿੰਗ ਆ, ਥ੍ਰੀ ਸਪੀਡ ਆ ਬਾਈ। ਦੋ ਹਜ਼ਾਰ ਨੌ ਮਾਡਲ ਆ, ਦਸ ਹੀ ਆ ਬਾਈ, ਕਾਪੀ ਦੱਸਦੀ ਆ, ਦਸ ਮਾਡਲ ਹੀ ਮੰਨੋ।
ਦਸ ਦੇ ਹਿਸਾਬ ਨੇ ਪਾਸ।
ਦੋ ਹਜ਼ਾਰ ਪੱਚੀ ਤੱਕ ਬਾਈ ਪਾਸਿੰਗ ਆ, ਤੁਹਾਡੇ ਨਾਂ ਵੀ ਹੋ ਜੂ ਪੁਰਾਣਾ ਟਰੈਕਟਰ। ਇਹਦੇ ਵੀ ਛਤਰੀ ਇਹ ਨਹੀਂ ਯਾਰ?
ਹਾਂ, ਛਤਰੀ ਹੈ ਜੀ, ਇਹਦੇ ਵੀ ਨਹੀਂ ਹੈ ਜੀ।
ਦੇ ਦੇਗਾ?
ਦੇ ਦੇ।
ਲਾ ਬਾਈ, ਛਤਰੀ ਇਹਦੇ ਨਾਲ ਵੀ ਲੈ ਲਾਂਗੇ। ਡੰਡਾ ਫੱਟੀ ਹੈਗੀ ਆ,
ਪੱਟੀ ਹੋਣਾ ਇਸ ਟਾਈਮ ਨਹੀਂ ਪੱਟੀ ਮਿਲੂਗੀ।
ਡੰਡਾ ਫੱਟੀ ਲੈ ਲਾਂਗੇ ਤੇ ਛਤਰੀ ਵੀ ਲੈ ਲਾਂਗੇ। ਜੇ ਤੇਰੇ ਫਿਰਦੀ ਕਰਨ ਲੱਗੇ ਨਾ ਬਾਈ, ਮੈਂ ਨੰਬਰ ਦੇਊਂਗਾ, ਮੈਨੂੰ ਕਹਿ ਦਿਓ। ਆਹੋ, ਕੋਈ ਚੱਕਰ ਨਹੀਂ ਹੈਗਾ। ਤੇ ਡਿਮਾਂਡ ਗੁਰਵਿੰਦਰ ਲਿਖੀ ਬੈਠਾ ਯਾਰ ਤੂੰ ਬਾਹਲੀ
ਇਹ ਵੀ ਜਾਇਜ਼ ਹੈ ਮਾ ਚਾਰ ਮੈਂ ਥ੍ਰੀ ਸਪੀਡ।
ਬਾਹਲੀ ਹੈ ਬਾਈ, ਬਾਹਲੀ ਹੈ ਬਾਈ, ਮੇਰੇ ਤਾਂ ਬਸ ਜੋ ਬਾਹਰ ਹੋ ਗਿਆ ਕੰਮ।
ਚਾਰ ਬੈਠ ਲਿਖੀ ਬੈਠਾ।
ਚਾਰ ਪੁਆਇੰਟ
ਇੰਨੇ ਪੈਸਿਆਂ ਦਾ ਹੁੰਦਾ ਇਹ।
ਇੰਨੇ ਦੇ ਲੈ ਲਓ।
ਤਾਂ ਵੀ ਕਿੰਨੇ ਪੈਸੇ?
ਚਾਲੀ ਹਜ਼ਾਰ ਦਾ ਦੇ ਦੇ।
ਨਹੀਂ, ਇੱਕ ਮਾੜਾ ਹੋਰ ਕਰ, ਕੱਟ ਕਰ ਲੈ, ਮੇਰਾ ਦਿਲ ਜਾ ਬਾਜੂ ਨਾ ਬਾਲਾ ਹੀ ਕਰੂੰਗਾ।
ਤੁਸੀਂ ਕਰੋ, ਤੁਸੀਂ ਕਰੋ, ਥੋੜਾ ਜਿਹਾ ਕਰ ਲਓ, ਬਾਹਲਾ ਨਾ ਕਰੋ। ਬਾਹਲਾ ਭਰਾ ਜਿਹੜਾ
ਮੇਰਾ ਦਿਲ ਜਾ ਕਹਿੰਦਾ ਕਿ ਸ਼ਰਮਾ ਚਾਰ ਦੀ ਕਹਦੇ ਓਏ, ਚਾਰ ਦੀ ਕਹਦੇ ਓਏ, ਸ਼ਰਮਾ ਚਾਰ ਦੀ ਕਹਦੇ।
ਚੱਲ ਵਿੱਚ ਵਿਚਾਲੇ ਕਰ।
ਮੈਂ ਤਾਂ ਕਹੂੰਗਾ ਨਾ, ਤੇਥੋਂ ਪੁੱਛ ਕੇ ਕਰਨੀ ਸਬਸਿਡੀ ਅਸੀਂ। ਚਾਰ ਲੱਖ ਤੀਹ ਹਜ਼ਾਰ ਦਾ ਲੈ ਜਾ ਬਾਈ, ਦਸ ਹਜ਼ਾਰ ਮੈਂ ਡਾਤਾ, ਪੈਂਤੀ ਹਜ਼ਾਰ ਹੋ ਗਿਆ ਟਰੈਕਟਰ ਚੋਂ। ਠੀਕ ਹੈ ਰਵਿੰਦਰ, ਸਹੀ ਡਾਇਆ?
ਨੰਬਰ ਬੋਲੋ।
ਠੀਕ ਹੈ ਗੱਲ। ਮੇਰਾ ਨੰਬਰ ਹੈਗਾ ਬਾਈ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। ਇਹ ਹੈਗਾ ਕਾਲਿੰਗ ਨੰਬਰ। WhatsApp number ਹੈਗਾ ਜੀ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ। ਠੀਕ ਆ, ਅਠਾਸੀ ਵਾਲੇ ਨੰਬਰ ਤੇ ਬਾਈ ਕਾਲ ਨਹੀਂ ਲੱਗਦੀ, WhatsApp ਨਹੀਂ ਚੱਲਦਾ ਕੱਲਾ, ਤੇ ਕਾਲਿੰਗ ਵਾਲਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ ਤੇ ਕੱਲੀ ਕਾਲਿੰਗ ਲੱਗੀ। ਤੇ ਦੱਬ ਕੇ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਬਾਈ, ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।